ਅੱਜ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਪਸ਼ੂ ਪਾਲਣ ਵਿਭਾਗ ਪੰਜਾਬ ਅਤੇ ਗਊ ਸੇਵਾ ਕਮਿਸ਼ਨ ਪੰਜਾਬ ਦੇ ਸਹਿਯੋਗ ਨਾਲ ਅੰਮ੍ਰਿਤਸਰ ਪਿੰਜਰਾਪੋਲ ਗਊਸ਼ਾਲਾ ਵਿਖੇ ਜਿਹੜਾ ਕਿ ਇੱਥੇ ਇਹ ਕੈਂਪ ਲਗਾਇਆ ਗਿਆ ਹੈ, ਕਿਉਂਕਿ ਜਿੱਥੇ ਕਿ ਇੱਥੇ ਗੱਲ ਕਰੀਏ ਤਾਂ ਦੋ ਹਜ਼ਾਰ ਦੇ ਕਰੀਬ ਪਸ਼ੂ ਧਨ ਹੈ ਔਰ ਇਹਨਾਂ ਪਸ਼ੂਆਂ ਬਾਰੇ ਜਿਹੜਾ ਕਿ ਜਾਗਰੂਕ ਕੀਤਾ ਗਿਆ ਹੈ ਪ੍ਰਬੰਧਕਾਂ ਨੂੰ, ਜੇਕਰ ਕੋਈ ਪਸ਼ੂ ਬਿਮਾਰ ਹੁੰਦਾ ਤਾਂ ਉਸ ਦੀ ਦੇਖਭਾਲ ਕਿਸ ਤਰ੍ਹਾਂ ਕਰਨੀ ਹੈ ਤੇ ਉਸ ਦਾ ਇਲਾਜ ਕਿਸ ਤਰ੍ਹਾਂ ਕਰਨਾ। ਤੇ ਇੱਥੇ ਅ, ਸੰਤੋਸ਼ ਗੁਪਤਾ ਵੀ ਜੀ ਨੇ ਤੇ ਨਾਲ ਨਾਲ ਸੀਨੀਅਰ ਵੈਟਰਨਰੀ ਅਫਸਰ ਵੀ ਡਾਕਟਰ ਸੁਦੀਪ ਧਵਨ ਵੀ ਪਹੁੰਚੇ ਹੋਏ ਨੇ ਤੇ ਗੱਲਬਾਤ ਕਰ ਲੈਂਦੇ ਹਾਂ। ਅ, ਗੁਪਤਾ ਸਾਹਿਬ, ਕੀ ਕਹਿਣਾ ਹੈ ਜਿਹੜਾ ਅੱਜ ਇੱਥੇ ਪੰਜਾਬ ਸਰਕਾਰ ਦੇ ਉਦਮਾਂ ਸਦਕਾ ਇੱਕ ਕੈਂਪ ਲਗਾਇਆ ਗਿਆ?
ਤੁਹਾਡੇ ਸਾਹਮਣੇ ਅਸੀਂ ਪਹਿਲਾਂ ਕਲੀਅਰ ਕਰਤਾ ਹੈ ਕਿ ਸ- ਸਾਡੇ ਬਹੁਤ ਮਿਹਰਬਾਨ ਡਿਪਟੀ ਡਾਇਰੈਕਟਰ ਸਾਹਿਬ, ਉਹਨਾਂ ਦੀ ਟੀਮ ਹਮੇਸ਼ਾ ਸਾਡੀ ਹੈਲਪ ਕਰਦੇ ਨੇ, ਅੱਗੇ ਵੀ ਕਰਦੇ ਰਹੇ ਨੇ, ਅੱਗੇ ਵੀ ਦਵਾਈਆਂ ਵੀ ਦਿੱਤੀਆਂ ਨੇ, ਇੰਜੈਕਸ਼ਨ ਵੀ ਦਿੱਤੇ ਨੇ, ਵੈਕਸੀਨੇਸ਼ਨ ਕੀਤੀ ਹੈ। ਅੱਜ ਵੀ ਦੇ- ਉਹਨਾਂ ਨੇ ਸਾਨੂੰ ਪੰਜੀ ਹਜ਼ਾਰ ਦੀ ਦਵਾਈਆਂ ਇੱਥੇ ਭੇਟ ਕੀਤੀਆਂ ਨੇ। ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਪੰਜਾਬ ਸਰਕਾਰ ਦੇ ਵੀ ਔਰ ਇਹਨਾਂ ਸਾਡੇ ਡਿਪਟੀ ਸਾਹਿਬ ਦੇ ਵੀ।
ਕਿੰਨੇ ਕੁ ਦਾਨੀ ਸੱਜਣ ਅੱਗੇ ਆ ਰਹੇ ਨੇ ਜੀ ਗਊਆਂ ਦੀ ਸੇਵਾ ਵਾਸਤੇ?
ਹੈ ਜੀ,
ਗਊਆਂ ਦੀ ਸੇਵਾ ਵਾਸਤੇ ਕੋਈ ਦਾਨੀ ਸੱਜਣ ਅੱਗੇ ਵੀ ਆ ਰਹੇ ਨੇ? ਕਰਦੇ ਨੇ।
ਆ ਰਹੀਆਂ ਨੇ, ਬਹੁਤ ਦਿੱਕਤ ਆ ਰਹੀਆਂ ਨੇ, ਲੇਕਿਨ ਸਾਨੂੰ ਜਨਤਾ ਦਾ ਪੂਰਾ ਸਹਿਯੋਗ ਮਿਲ ਰਿਹਾ ਹੈ। ਹਰ ਲਿਹਾਜ਼ ਨਾਲ ਸਾਨੂੰ ਦਾਨ ਵੀ ਮਿਲ ਰਿਹਾ ਹੈ ਔਰ ਸੇ- ਸ- ਲੋਕੀ ਸੇਵਾ ਵੀ ਕਰ ਰਹੇ ਨੇ। ਸਾਡੇ ਆਪਣੇ ਜਿਹੜੇ ਮੈਂਬਰ ਨੇ, ਤੁਸੀਂ ਸਮਝ ਕੇ ਚੱਲੋ ਅਸੀਂ ਪੰਜੀ ਟਰਸਟੀ ਹਾਂ, ਇਕੱਤੀ ਸਾਡੇ ਐਗਜ਼ੈਕਟਿਵ ਮੈਂਬਰ ਨੇ ਔਰ ਘੱਟ ਤੋਂ ਘੱਟ ਵੀ ਇਕਵੰਜਾ ਜਿਹੜੇ ਨੇ ਸਾਡੇ ਜਨਰਲ ਮੈਂਬਰ ਨੇ, ਉਹ ਸਾਰੇ ਸੇਵਾ 'ਚ ਲੱਗੇ ਨੇ।
ਜਦੋਂ ਇਸ ਅ, ਗਊਸ਼ਾਲਾ ਦੀ ਸ਼ੁਰੂਆਤ ਹੋਈ ਸੀ ਇੱਕ ਸੌ ਇੱਕੀ ਸਾਲ ਪਹਿਲਾਂ, ਉਦੋਂ ਕਿੰਨੇ ਗ- ਗਊ ਧਨ ਸੀ ਇੱਥੇ?
ਉਸ ਵੇਲੇ ਦੋ ਸੌ ਗਊਆਂ ਸੀਗੀਆਂ ਇੱਥੇ ਔਰ ਉਹਦੇ ਵਾਸਤੇ ਉਹਨਾਂ ਨੇ ਪੂਰਾ ਪ੍ਰਬੰਧ ਕੀਤਾ ਸੀਗਾ। ਜ਼ਮੀਨਾਂ ਸੀਗੀਆਂ, ਉੱਥੇ ਉਹਨਾਂ ਦੀ ਕਾਸ਼ਤ ਹੁੰਦੀ ਸੀਗੀਆਂ, ਉੱਥੋਂ ਸਾਨੂੰ ਪੱਠੇ ਵੀ ਆਉਂਦੇ ਸੀਗੇ, ਹਰ ਚੀਜ਼ ਮਿਲਦੀ ਸੀਗੀ। ਔਰ ਅੱਜ ਵੀ ਅਸੀਂ ਦੇਖ ਰਹੇ ਹਾਂ ਕਿ ਸਾਡੇ ਇੱਥੇ ਸਾਡੇ ਜਿਹੜੇ ਮੰਤਰੀ ਨੇ ਇਸ ਦੇ ਜ- ਜ਼ਮੀਨਾਂ ਦੇ, ਉਹ ਇਸ ਗੱਲ ਦੇ ਬਾਰੇ ਬਹੁਤ ਧਿਆਨ ਵੀ ਦਿੰਦੇ ਨੇ ਔਰ ਪੱਠੇ ਵੀ ਸਾਨੂੰ ਉੱਥੋਂ ਆ ਰਹੇ ਨੇ ਔਰ ਪੂਰੀ ਕੋਸ਼ਿਸ਼ ਕਰ ਰਹੇ ਨੇ।
ਗਊ ਧਨ ਦੀ ਗਿਣਤੀ ਵੱਧ ਗਈ ਬਹੁਤ ਜ਼ਿਆਦਾ ਹੁਣ।
ਦੋ ਸੌ ਤੁਸੀਂ ਦੇਖ ਰਹੇ ਹੋ ਵੀ ਦੋ ਸੌ ਦੋ ਹਜ਼ਾਰ ਹੋ ਗਈ ਹੈ, ਆਪੇ ਵਧੀ ਹੈ, ਕਿਉਂ ਜੀ? ਹਾਂ ਹਾਂ।
ਜੀ ਡਾਕਟਰ ਸਾਹਿਬ, ਅ, ਕੀ ਕਹਿਣਾ ਜੀ ਜਿਹੜਾ ਤੁਸੀਂ ਅੱਜ ਇੱਥੇ ਕੈਂਪ ਲਗਾਇਆ ਔਰ ਬਹੁਤ ਨਿਵੇਕਲਾ ਤੁਸੀਂ ਕਦਮ ਜਿਹੜਾ ਕਿ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ, ਕਿਉਂਕਿ ਅ, ਪਸ਼ੂਆਂ ਦੀ ਜਿਹੜੀ ਬਿਮਾਰੀਆਂ ਨੇ ਤੇ ਬਿਮਾਰੀ ਤੋਂ ਜਾਗਰੂਕ ਕਰਨ ਵਾਸਤੇ ਇਲਾਜ ਕਿਸ ਤਰ੍ਹਾਂ ਕਰਨਾ ਹੈ। ਤੇ ਅ, ਡਾਕਟਰ ਸਾਹਿਬ, ਕੀ ਕਹਿਣਾ ਜੀ ਤੁਹਾਡਾ ਜੀ ਅੱਜ ਜਿਹੜਾ ਕੈਂਪ ਲਗਾਇਆ ਗਿਆ?
ਇਹ ਜਿਹੜਾ ਕੈਂਪ ਹੈ, ਮੈਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕਾ ਹਾਂ ਵੀ ਇਹ ਪਸ਼ੂ ਪਾਲਣ ਵਿਭਾਗ ਵੱਲੋਂ ਗਊ ਸੇਵਾ ਕਮਿਸ਼ਨ ਦੇ ਸਹਿਯੋਗ ਨਾਲ ਲਗਾਇਆ ਗਿਆ ਔਰ ਇਹਦੇ ਵਿੱਚ ਅਸੀਂ ਪੰਜੀ ਹਜ਼ਾਰ ਰੁਪਏ ਦੀ ਦਵਾਈ ਜਿਹੜੀ ਆ ਉਹ ਭੇਂਟ ਕੀਤੀ ਆ ਜਾਨਵਰਾਂ ਦੇ ਇਲਾਜ ਵਾਸਤੇ।
ਜੀ ਜੀ
ਉਹਦੇ ਵਿੱਚ ਟੌਨਿਕਸ ਵੀ ਨੇ, ਉਹਦੇ ਵਿੱਚ ਡੀਵਰਮਰ ਵੀ ਨੇ ਔਰ ਜੋ ਵੱਧ ਤੋਂ ਵੱਧ ਮਹਿਕਮਾ ਕਰ ਸਕਦਾ ਜੀ ਗਊ ਧਨ ਦੀ ਸੇਵਾ ਉਹ ਕਰ ਰਹੇ ਆ। ਸਾਡੇ ਅਸੀਂ ਇੱਥੇ ਇਸੇ ਗਊ ਜਿਹੜੀ ਗਊਸ਼ਾਲਾ ਹੈ, ਇਹਦੇ ਵਿੱਚ ਸਾਡੀ ਡਿਸਪੈਂਸਰੀ ਵੀ ਆ ਔਰ ਉਹਦੇ ਵਿੱਚ ਵੀ ਸਾਡੇ ਮੁਲਾਜ਼ਮ ਜਿਹੜੇ ਤਾਇਨਾਤ ਰਹਿੰਦੇ ਆ, ਹਨੇਰੇ ਸਵੇਰੇ ਜਾਨਵਰਾਂ ਦਾ ਇਲਾਜ ਕਰਦੇ ਆ। ਜਦੋਂ ਵੀ ਗਊ ਸੇਵਾ ਦੇ ਪ੍ਰਬੰਧਕਾਂ ਵੱਲੋਂ ਗਊਸ਼ਾਲਾ ਕੋਈ ਸਾਡੇ ਕੋਲ ਰਿਕੁਐਸਟ ਆਉਂਦੀ ਆ ਤੇ ਅਸੀਂ ਉਹਨੂੰ ਫੌਰੀ ਤੌਰ ਤੇ ਹੱਲ ਕਰਦੇ ਹਾਂ ਜੀ। ਔਰ ਇਹ ਸਾਡਾ ਡਿਊਟੀ ਵੀ ਆ ਤੇ ਸਾਡਾ ਜਿਹੜਾ ਜੀ ਇਹ ਫਰਜ਼ ਵੀ ਬਣਦਾ।
ਇੱਥੇ ਇੱਥੇ ਦੇ ਪ੍ਰਬੰਧ ਕਿਸ ਤਰ੍ਹਾਂ ਦੇ ਲੱਗੇ ਤੁਹਾਨੂੰ ਜੀ?
ਪ੍ਰਬੰਧ ਇਹਨਾਂ ਦਾ ਜੀ ਸਭ ਤੋਂ ਵਧੀਆ। ਅਸੀਂ ਬੜੀਆਂ ਗਊਸ਼ਾਲਾ ਜਾ ਕੇ ਵੇਖਿਆ, ਮੈਂ ਪਹਿਲਾਂ ਤੁਹਾਨੂੰ ਦੱਸਿਆ ਵੀ ਇਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਮੈਨੇਜ ਕੀਤਾ। ਦੋ ਹਜ਼ਾਰ ਤੋਂ ਵੱਧ ਜਾਨਵਰ ਹੈ ਔਰ ਇਹਨਾਂ ਨੇ ਹ- ਸਾਰੇ ਜਾਨਵਰਾਂ ਦੀ ਸੈਗਰੀਗੇਸ਼ਨ ਕੀਤੀ ਹੈ। ਜਿਹੜੇ ਮਿਲਕਿੰਗ ਵਾਲੇ ਜਾਨਵਰ ਆ, ਉਹ ਵੱਖਰੇ ਰੱਖੇ ਆ, ਜਿਹੜੇ ਛੋਟੇ ਕਾਫ ਆ, ਉਹ ਵੱਖਰੇ ਰੱਖੇ ਆ, ਜਿਹੜੇ ਅ, ਬਿਮਾਰ ਏਜਡ ਜਾਨਵਰ ਆ, ਉਹ ਵੱਖਰੇ ਰੱਖੇ ਆ, ਮੇਲ ਐਨੀਮਲ ਵੱਖਰੇ ਰੱਖੇ ਆ। ਔਰ ਇਹ ਇਹ- ਇਹ- ਇਹਦਾ ਮ- ਫਾਇਦਾ ਇਹ ਆ ਵੀ ਜੇ ਅਸੀਂ ਸਾਰੇ ਜਾਨਵਰ ਇਕੱਠੇ ਰੱਖ ਦਿਆਂਗੇ ਤੇ ਜਿਹੜਾ ਤਗੜਾ ਜਾਨਵਰ ਹੁੰਦਾ, ਉਹ ਮ- ਜਿਹੜਾ ਕਮਜ਼ੋਰ ਜਾਨਵਰ ਹੈ ਜਾਂ ਬਿਮਾਰ ਜਾਨਵਰ ਉਹਨੂੰ ਖਾਣ ਨਹੀਂ ਦਿੰਦਾ ਤੇ ਹੌਲੀ ਹੌਲੀ ਉਹ ਜਿਹੜਾ ਮ- ਉਹ ਉਹ- ਉਹ ਮਰ ਜਾਂਦਾ ਤੇ ਮੋਰਟੈਲਿਟੀ ਜਿਹੜੀ ਆ ਉਹ ਅ, ਅ, ਜਿਹੜੀ ਆ ਵੱਧ ਜਾਂਦੀ ਆ ਜਿਹੜੀ ਗਊਸ਼ਾਲਾ ਦੇ ਵਿੱਚ। ਔਰ ਇਹਦੇ ਨਾਲ ਜਿਹੜਾ ਇਹ ਮ, ਬਹੁਤ ਵਧੀਆ ਕੰਮ ਕਰ ਰਿਹਾ। ਮੋਰਓਵਰ ਇਹ ਜਿਹੜਾ ਦੁੱਧ ਵੀ ਵੇਚਦੇ ਆ, ਉਹ ਵੀ ਮੈਨੂੰ ਪਤਾ ਲੱਗਾ ਵੀ ਇਹ ਪਾਸਚਰਾਈਜ਼ ਕਰਕੇ ਵੇਚਦੇ ਆ। ਮਤਲਬ ਲੋ- ਲੋਕਾਂ ਦੀ ਹੈਲਥ ਵਾਸਤੇ ਵੀ ਪੂਰੇ ਕੌਨਸ਼ੀਅਸ ਨੇ। ਔਰ ਜਾਨਵਰ ਤੁਸੀਂ ਵੇਖਣ ਦਾ ਜੇ ਵੈਲ ਫੈਡ ਜਾਨਵਰ ਆ, ਚੰਗਾ ਇਹਨਾਂ ਨੂੰ ਅ, ਮਤਲਬ ਅ, ਪੱਠਾ, ਚੰਗੀ ਫੀਡ ਪੈ ਰਹੀ ਹੈ ਤੇ ਸਾਰੇ ਗਊ ਅ, ਅ, ਸ਼ਾਲਾ ਦੇ ਪ੍ਰਬੰਧਕ ਇਸ ਗੱਲ ਦੇ ਵਧਾਈ ਦੇ ਪਾਤਰ ਨੇ ਜੀ।
ਹੋਰ ਵੀ ਸ਼ਹਿਰ ਅੰਦਰ ਗਊਸ਼ਾਲਾ ਨੇ, ਉੱਥੇ ਵੀ ਤੁਸੀਂ ਦਵਾਈਆਂ ਦੇਣ ਵਾਸਤੇ ਪਹੁੰਚੋਗੇ ਜੀ?
ਅ, ਵੇਖੋ ਜੀ, ਸਾਨੂੰ ਮਤਲਬ ਹਰ ਸਾਲ ਇੱਕ ਗਊਸ਼ਾਲਾ 'ਚ ਕੈਂਪ ਲੱਗਦਾ। ਐਤਕੀ ਅ, ਇੱਥੇ ਲੱਗਾ, ਅਗਲੀ ਵਾਰੀ ਛੇਹਰਟੇ ਲੱਗ ਜਾਏਗਾ, ਠੀਕ ਹੈ ਨਾ ਜੀ?
ਕੀ ਕਹਿਣਾ ਚਾਹੁੰਦੇ ਹੋ, ਗਊਸ਼ਾਲਾ ਦੇ ਪ੍ਰਬੰਧਕਾਂ ਨੂੰ ਕੀ ਖਾਸ ਸੁਨੇਹਾ ਦੇਣਾ ਚਾਹੋਗੇ?
ਨਹੀਂ ਜੀ, ਇਹਦਾ ਵੇਖੋ ਖਾਸ ਸੁਨੇਹਾ ਹੋਇਆ ਵੀ ਇਹ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਿਹਾ, ਸੁਸਾਇਟੀ ਦੀ ਵੀ ਸੇਵਾ ਕਰਨ ਡਿਆ, ਜਿਹੜੇ ਬੇਸਹਾਰਾ ਜਾਨਵਰ ਆ ਉਹਨਾਂ ਨੂੰ ਵੀ ਸੰਭਾਲਣ ਡਿਆ, ਕਿਉਂਕਿ ਜੇ ਇੰਨੇ ਜਾਨਵਰ ਜਿਹੜੇ ਸੜਕਾਂ ਤੇ ਫਿਰਦੇ ਹੋਣ ਤੇ ਤੁਹਾਨੂੰ ਆਪ ਵੀ ਪਤਾ ਵੀ ਰੋਜ਼ ਐਕਸੀਡੈਂਟ ਦਾ ਕਾਰਨ ਬਣਦੇ ਆ ਤੇ ਇਹ ਤਾਂ ਸੁਸਾਇਟੀ ਵਾਸਤੇ ਬਹੁਤ ਵਡਮੁੱਲਾ ਯੋਗਦਾਨ ਪਾਉਂਦਾ ਹੈ।
ਬਿਲਕੁਲ ਜੀ, ਬਿਲਕੁਲ। ਅ, ਗਊ ਧਨ ਜਿਹੜਾ ਕਿ ਉਸ ਦੀ ਸੇਵਾ ਜਿਹੜੀ ਕਿ ਸਭ ਤੋਂ ਉੱਤਮ ਸੇਵਾ ਗਿਣੀ ਗਈ ਹੈ। ਔਰ ਤੁਸੀਂ ਦੇਖ ਸਕਦੇ ਹੋ ਅੰਮ੍ਰਿਤਸਰ ਪਿੰਜਰਾਪੋਲ ਗਊਸ਼ਾਲਾ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ, ਜਿੱਥੇ ਕਿ ਕਰੀਬ ਕਰੀਬ ਦੋ ਹਜ਼ਾਰ ਦੇ ਨੇੜੇ ਪਸ਼ੂ ਧਨ ਦੀ ਜਿਹੜੀ ਕਿ ਸਾਂਭ ਸੰਭਾਲ ਕੀਤੀ ਜਾ ਰਹੀ ਹੈ। ਔਰ ਅੱਜ ਇੱਕ ਨਿਵੇਕਲਾ ਜਿਹੜਾ ਕਦਮ ਹੈ, ਉਹ ਪਸ਼ੂ ਪਾਲਣ ਵਿਭਾਗ ਵੱਲੋਂ ਇੱਥੇ ਲਿੱਤਾ ਗਿਆ ਹੈ, ਜਿਹੜਾ ਕਿ ਕੈਂਪ ਲਗਾਇਆ ਗਿਆ, ਨਾਲ ਨਾਲ ਦਵਾਈਆਂ ਵੀ ਦਿੱਤੀਆਂ ਗਈਆਂ ਔਰ ਨਾਲ ਨਾਲ ਜਿਹੜਾ ਕਿ ਪਸ਼ੂਆਂ ਦੀਆਂ ਬਿਮਾਰੀਆਂ ਬਾਰੇ ਔਰ ਇਲਾਜ ਬਾਰੇ ਵੀ ਜਿਹੜਾ ਕਿ ਪ੍ਰਬੰਧਕਾਂ ਨੂੰ ਜਾਗਰੂਕ ਕੀਤਾ ਗਿਆ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, DainikSavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।